ਤੁਹਾਡਾ ਤੇ ਅੱਜ ਅਰੋਮਾ ਪੈਲਸ ਵਿਖੇ ਤੁਸੀਂ ਮੀਟਿੰਗ ਰੱਖੀ ਆ ਤੇ ਕੀ ਕਹਿਣਾ ਚਾਹੁੰਦੇ ਜੀ?
ਮੇਰਾ ਨਾਮ ਜੀ ਸੁਖਚੈਨ ਸਿੰਘ ਬੈਂਕਾ, ਆਸ ਪੰਜਾਬ ਪਾਰਟੀ ਦੇ ਮੰਤਰ ਹਮੇਸ਼ਾ ਜੀ ਸਰਸਵਤੀ ਅਤੇ ਜਨਰਲ ਸਕੱਤਰ ਸ਼੍ਰੀ ਅਜੇ ਕੁਮਾਰ ਜੀ ਚੀਨੂ, ਸਰਦਾਰ ਪਰਮਿੰਦਰ ਸਿੰਘ ਜੀ ਹੀਰਾ, ਸਮੁੱਚੀ ਹੀ ਟੀਮ ਜੋ ਕਿ ਅੱਜ ਅਰੋਮਾ ਗਾਰਡਨ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ ਆ ਸਾਰੇ ਵਰਕਰ ਸਾਹਿਬਾਨਾਂ ਦੀ।
ਇਹ ਕਿਸ ਸੰਬੰਧ ਵਿੱਚ ਮੀਟਿੰਗ ਰੱਖੀ ਗਈ ਹੈ ਜੀ?
ਇਹ ਜੀ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਸ ਪੰਜਾਬ ਪਾਰਟੀ ਨੇ ਜੋ ਇੱਕ ਨਿਮਾਣੇ ਜਿਹੇ ਨੂੰ ਟਿਕਟ ਦੇ ਕੇ ਨਵਾਜਿਆ ਸੀ ਤੇ ਉਸ ਦੇ ਸਬੰਧ ਦੇ ਵਿੱਚ ਇੱਕ ਵਰਕਰ ਮਿਲਣੀ ਮਤਲਬ ਰੱਖੀ ਗਈ ਸੀ।
ਇਹ ਕਿਹੜੇ ਕਿਹੜੇ ਮੁੱਦੇ ਆ ਜੀ ਮੇਨ ਰਹਿਣ ਵਾਲੇ ਜਿਹੜੇ ਤੁਹਾਡੇ?
ਪਹਿਲਾ ਜੀ ਆਲ ਇੰਡੀਆ ਐਂਟੀ ਕਰਪਸ਼ਨ ਮੋਰਚੇ ਦਾ, ਜੋ ਕਿ ਮੰਤਰੀ ਉਹਨਾਂ ਨੇ ਤਕਰੀਬਨ ਉੱਨੀ ਸੌ ਨੜਿਨਵੇਂ ਦੇ ਵਿੱਚ ਰਜਿਸਟਰਡ ਹੋਇਆ ਸੀ। ਉਹਨਾਂ ਦੀ ਇੱਕੋ ਹੀ ਇੱਕ ਮੰਗ ਸੀ ਕਿ ਨਸ਼ਾ ਅਤੇ ਭ੍ਰਿਸ਼ਟਾਚਾਰ ਨੂੰ ਖਤਮ ਕਰਨਾ।
ਕੋਈ ਯਾਰ
ਮੰਤਰੀ ਉਹਨਾਂ ਦਾ ਇੱਕ ਹੀ ਮਕਸਦ ਆ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਕਰਪਟ ਅਫਸਰ ਆ ਇਹਨਾਂ ਨੂੰ ਨੱਥ ਪੈਣੀ ਚਾਹੀਦੀ ਆ ਅਤੇ ਪੰਜਾਬ ਦੇ ਵਿੱਚ ਜੋ ਕਿ ਨੌਜਵਾਨੀ ਨਸ਼ੇ ਦੇ ਦਲਦਲ ਦੇ ਵਿੱਚ ਫਸੀ ਆ, ਨਸ਼ਾ ਮੁਕਤ ਪੰਜਾਬ ਜਿਹੜਾ ਉਹ ਪਹਿਲ ਆਧਾਰ ਤੇ ਕਰਾਂਗੇ।
ਕਿਹੋ ਜਿਹਾ ਲੋਕਾਂ ਦਾ ਰਿਸਪੌਂਸ ਜਿਹੜਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਬਹੁਤ ਹੀ ਵਧੀਆ ਲੋਕਾਂ ਦਾ ਹੁੰਗਾਰਾ ਮਿਲ ਰਿਹਾ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ, ਹਲਕਾ ਨਿਵਾਸੀਆਂ ਦਾ। ਪਹਿਲਾਂ ਤਾਂ ਮੈਂ ਆਪਣੇ ਹਲਕਾ ਖੇਮਕਰਨ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਉਸ ਤੋਂ ਬਾਅਦ ਸਮੁੱਚੀ ਟੀਮ ਦਾ ਤੇ ਸਾਡੇ ਜਿੰਨੇ ਵੀ ਮੀਡੀਆ ਵਾਲੇ ਭਰਾ, ਜਿਹਨੂੰ ਕਹਿ ਦਈਏ ਕਿ ਚੌਥਾ ਥੰਮ੍ਹ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਨਿੱਕੇ ਜਿਹੇ ਨਿਮਾਣੇ ਜਿਹੇ ਨੂੰ ਮਤਲਬ ਅਰਸ਼ਾਂ ਤੋਂ ਫਰਸ਼ ਤੋਂ ਚੱਕ ਕੇ ਅਰਸ਼ਾਂ ਦੇ ਵਿੱਚ ਪਹੁੰਚਾਉਣ, ਮੈਂ ਬਹੁਤ ਬਹੁਤ ਧੰਨ ਧੰਨਵਾਦ ਕਰਦਾ ਹਾਂ।
ਚੈਨ ਜੀ, ਤੁਹਾਡਾ ਮੁੱਖ ਏਜੰਡਾ ਕੀ ਹੋਊਗਾ ਜਦੋਂ ਤੁਸੀਂ ਐਮਪੀ ਤੋਂ ਬਣ ਜਾਂਦੇ ਹੋ ਜੀ?
ਮੇਰਾ ਜੀ ਸਭ ਤੋਂ ਪਹਿਲਾਂ ਹੋਊਗਾ ਜੋ ਕਿ ਐਮਪੀ ਕੋਟੇ ਦੇ ਵਿੱਚ ਮੈਂ ਕਹਿ ਲਾਂ ਕਿ ਸੱਤਰ ਪਝੱਤਰ ਸਾਲ ਹੀ ਹੋ ਗਏ ਤਕਰੀਬਨ ਦੇਸ਼ ਆਜ਼ਾਦ ਹੋਏ ਨੂੰ, ਅਜੇ ਤੱਕ ਸਾਡੇ ਪਿੰਡਾਂ ਦੇ ਵਿੱਚ ਸਿਰਫ ਤੇ ਸਿਰਫ ਜਦੋਂ ਐਮਐਲਏ ਬਣ ਜਾਂਦੇ ਆ, ਐਮਐਲਏ ਤੋਂ ਬਾਅਦ ਐਮਪੀ ਦੀਆਂ ਵੋਟਾਂ ਆਈਆਂ ਵਾ ਤੇ ਸਾਨੂੰ ਅਜੇ ਤੱਕ ਜਿੰਨੇ ਵੀ ਕੋਈ ਬਾਹਰ ਪੁੱਛ ਲਓ ਜਾ ਕੇ, ਜਿੰਨੀ ਪਬਲਿਕ ਬੈਠੀ ਆ ਕਿ ਐਮਪੀ ਆਪਣੇ ਇਲਾਕੇ ਦੇ ਵਿੱਚ ਕਿਹੜਾ, ਜਦੋਂ ਉਹਨਾਂ ਨੂੰ ਹੈਗਾ ਹੀ ਕੋਈ ਨਹੀਂ, ਆਉਣਾ ਹੀ ਕਿਸੇ ਨੇ ਨਹੀਂ, ਸਿਰਫ ਵੋਟਾਂ ਹੀ ਲੈਣ ਦੇ ਮਤਲਬ ਉਹਨਾਂ ਨੇ ਆਉਣਾ ਵਾ। ਫਿਰ ਇਹਨਾਂ ਨੇ ਆਪਣੀਆਂ ਜਿਹੜੀਆਂ ਚੰਡੀਗੜ੍ਹ 'ਚ, ਦਿੱਲੀ ਲਾ ਲਓ, ਜਿੱਥੇ ਵੀ ਇਹਨਾਂ ਦੇ ਕੋਈ ਮੁੱਖ ਮਤਲਬ ਇਹਨਾਂ ਨੂੰ ਫਲੈਟ ਮਿਲਦੇ ਆ ਤੇ ਉੱਥੇ ਜਾ ਕੇ ਬਹਿ ਜਾਂਦੇ ਆ, ਇਹਨਾਂ ਨੂੰ ਕੋਈ ਨਹੀਂ ਗਰੀਬਾਂ ਦੀ ਸਾਰ ਲੈਂਦੇ।
ਜਿਹੜੀ ਆਸ ਪੰਜਾਬ ਪਾਰਟੀ ਆ, ਮੁੱਖ ਮੁਕਾਬਲਾ ਕਿਹਦੇ ਨਾਲ ਮੰਨਦੀ ਆ?
ਇਹ ਜੀ ਮੇਨ ਹੈਗੀ ਜੇ ਸ਼੍ਰੋਮਣੀ ਅਕਾਲੀ ਦਲ। ਤੁਹਾਨੂੰ ਪਤਾ ਹੀ ਆ ਕਿ ਸਭ ਤੋਂ ਵੱਧ ਜਿਹੜਾ ਕਿ ਨਸ਼ਾ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਦੇ ਵਰੀ ਰਿਹਾ ਵਾ। ਉਸ ਤੋਂ ਬਾਅਦ ਕਹਿ ਲਈਏ ਕਾਂਗਰਸ ਦੀ ਗੱਲ ਕਰ ਲਈਏ ਤੇ ਉਹਨਾਂ ਨੇ ਕੈਪਟਨ ਸਾਹਿਬ ਨੇ ਸਹੁੰ ਹੱਥ ਵਿੱਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ ਕਿ ਨਸ਼ਾ ਮੁਕਤ ਪੰਜਾਬ ਕਰਾਂਗੇ। ਭਰਾਓ, ਨਸ਼ਾ ਤੇ ਮੁਕਤ ਹੋਇਆ ਨਹੀਂ, ਪਰ ਨੌਜਵਾਨੀ ਸਾਡੀ ਖਤਮ ਹੋ ਗਈ ਆ।
ਚਾਹੇ ਜੀ, ਸਾਰੀਆਂ ਪਾਰਟੀਆਂ ਕਹਿੰਦੀਆਂ ਕਿ ਅਸੀਂ ਆਹ ਕੀਤਾ, ਆਹ ਕੀਤਾ, ਪੰਜਾਬ ਲਈ ਆਹ ਕੀਤਾ। ਤੁਹਾਡੀ ਇੱਕ ਪਾਰਟੀ ਅਹ, ਛੋਟੀ ਪਾਰਟੀ ਜਿਹੜੀ ਗਰੀਬਾਂ ਦੀ ਪਾਰਟੀ, ਤੁਸੀਂ ਗਰੀਬਾਂ ਲਈ ਕੀ ਕਰੋਗੇ ਜੇ ਐਮਪੀ ਬਣਦੇ?
ਵੇਖੋ ਜੀ, ਮੈਂ ਤੇ ਪਹਿਲਾਂ ਜਿਹੜਾ ਮੇਰਾ ਮੁੱਖ ਕਾਰਨ ਆ ਕਿ ਜਿੰਨੇ ਵੀ ਜਿਹੜੇ ਸਾਡੇ ਗਰੀਬ ਪਰਿਵਾਰ ਬੱਚੇ ਜਿਹੜੇ ਪੜ੍ਹ ਕੇ ਗ੍ਰੈਜੂਏਟ ਕੀਤੀਆਂ ਉਹਨਾਂ ਨੇ, ਕਿ ਜਿਹੜੇ ਵਿਚਾਰੇ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਆ, ਪਹਿਲਾਂ ਮੇਰਾ ਮੁੱਖ ਮਕਸਦ ਆ ਕਿ ਉਹਨਾਂ ਨੂੰ ਨਸ਼ੇ ਦੇ ਵਿੱਚੋਂ ਬਾਹਰ ਕੱਢਣਾ, ਅਤੇ ਦੂਸਰਾ ਹੋਊਗਾ ਵੀ ਜਿਹੜੇ ਗਰੀਬ ਅੱਜ ਕੱਲ੍ਹ ਜਿਹੜੇ ਸਰਕਾਰੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜੇ ਵੱਡੇ ਜਿਹੜੇ ਤਰਨਾਟ ਲੋਕਾਂ ਦੇ ਬੱਚੇ ਪੜ੍ਹਦੇ ਆ, ਉਹਨਾਂ ਨੂੰ ਮਤਲਬ ਪੜ੍ਹਾਈ ਜਿਹੜੀ ਆ ਪਹਿਲ ਆਧਾਰ ਤੇ ਪੜ੍ਹਾਈ, ਤੇ ਦੂਜਾ ਜਿਹੜਾ ਵਾ ਜਿਹੜਾ ਨਸ਼ਾ ਖਤਮ ਕੀਤਾ ਜਾਊਗਾ ਪੰਜਾਬ ਦੇ ਵਿੱਚ ਅਸੀਂ ਕਰਕੇ ਵਾ ਸਿਰਫ ਪਬਲਿਕ ਦੇ ਸਹਿਯੋਗ ਦੇ ਨਾਲ।
ਤੁਹਾਡੇ ਵੱਲੋਂ ਇੱਕ ਬਿਆਨ ਆਇਆ ਗਿਆ ਕਿ ਤੁਸੀਂ ਪੈਨਸ਼ਨ ਵੀ ਜਿਹੜੀ ਉਹ ਪੰਜ ਹਜ਼ਾਰ ਰੁਪਏ ਕਰੋਗੇ।
ਬਿਲਕੁਲ ਜੀ ਬਿਲਕੁਲ। ਆਹ ਦੇਖ ਲਓ ਜੇ ਕਾਲੀ ਸਰਕਾਰ ਵੇਲੇ ਬਾਦਲ ਸਾਹਿਬ ਰਹੇ ਆ, ਉਹਨਾਂ ਮੇਰੇ ਹਿਸਾਬ ਨਾਲ ਢਾਈ ਸੌ ਤੋਂ ਪੰਜ ਸੌ ਢਾਈ ਸੌ ਰੁਪਈਆ ਰਿਹਾ ਸੀ, ਤੇ ਕਾਂਗਰਸ ਨੇ ਆਖਿਆ ਸੀ ਅਸੀਂ ਦੋ ਹਜ਼ਾਰ ਪੱਚੀ ਸੌ ਕਰਾਂਗੇ, ਤੇ ਆਹ ਜਿਹੜੀ ਨਵੀਂ ਸਰਕਾਰ ਬਣੀ ਹੁਣ ਤੇ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਪੰਦਰਾਂ ਸੌ ਆਖਿਆ ਸੀ ਤੇ ਮਿਲਦਾ ਮੇਰੇ ਹਿਸਾਬ ਨਾਲ ਉੱਨੀ ਕੀ। ਫਿਰ ਕੋਈ ਨਹੀਂ, ਮਤਲਬ ਸਿਰਫ ਤੇ ਸਿਰਫ ਇਹਨਾਂ ਮੁੱਖ ਰੱਖਿਆ ਵਾ ਕਿ ਇਹਨਾਂ ਨੇ ਮੁੱਖ ਇੱਕੋ ਹੀ ਗੱਲ ਰੱਖੀ ਆ ਕਿ ਪੰਜਾਬ ਅੱਗੇ ਵੀ ਲੁੱਟਿਆ ਸੀ ਤੇ ਹੁਣ ਵੀ ਇਹ ਲੁੱਟਣ ਦਾ ਹੈ।
ਸਤਿ ਸ਼੍ਰੀ ਅਕਾਲ ਸਰ। ਹਾਂਜੀ ਸਰ, ਆਸ ਪੰਜਾਬ ਪਾਰਟੀ ਵੱਲੋਂ ਜਿਹੜੀ ਅੱਜ ਇੱਥੇ ਰੋਮਾ ਪੈਲਸ ਦੇ ਵਿੱਚ ਮੀਟਿੰਗ ਰੱਖੀ, ਕਿਸ ਸੰਬੰਧ 'ਚ ਰੱਖੀ ਗਈ?
ਆਸ ਪੰਜਾਬ ਪਾਰਟੀ ਵੱਲੋਂ ਲੋਕ ਸਭਾ ਹਲਕਾ ਦੇ ਵਿੱਚ ਜਿਹੜਾ ਕਿ ਅੰਮ੍ਰਿਤਸਰ ਤੋਂ ਲਵਪ੍ਰੀਤ ਸ਼ਰਮਾ ਜੀ ਕੈਂਡੀਡੇਟ ਅਤੇ ਆਪਣੇ ਖਡੂਰ ਸਾਹਿਬ ਤੋਂ ਸੁਖਚੈਨ ਸਿੰਘ ਬੈਂਕਾ ਜੀ ਨੂੰ ਟਿਕਟ ਦਿੱਤੀ ਗਈ ਆ, ਉਹਦੇ ਸਬੰਧ ਵਿੱਚ ਅੱਜ ਜਿਹੜੀ ਵਰਕਰ ਮਿਲਣੀ ਜਿਹੜੀ ਮੀਟਿੰਗ ਸੀ ਅੱਜ ਉਹ ਕੀਤੀ ਗਈ ਹੈ ਜੀ।
ਮੇਰਾ ਚੁੱਪ ਕਰੇ ਇੱਕ ਮਿੰਟ ਯਾਰ।
ਸਾਰਿਆਂ ਦੇ ਰੂਬਰੂ ਹੋਏ ਆ, ਸਾਰਿਆਂ ਨੂੰ ਦੀਆਂ ਅਲੱਗ-ਅਲੱਗ ਡਿਊਟੀਆਂ ਲਗਾਈਆਂ ਗਈਆਂ ਅੱਜ ਵੀ ਆਉਣ ਵਾਲੇ ਸਮੇਂ 'ਚ ਕਿਵੇਂ ਕੰਮ ਕਰਨਾ ਉਹਨਾਂ ਨੇ।
ਅੱਜ ਕੁਝ ਬੰਦੇ ਵੀ ਇੱਥੇ ਸ਼ਾਮਲ ਕੀਤੇ ਗਏ ਆਸ ਪੰਜਾਬ ਪਾਰਟੀ ਦੇ ਵਿੱਚ, ਤੇ ਕਿਹੜੇ ਕਿਹੜੇ ਅਹੁਦੇ ਉਹਨਾਂ ਨੂੰ ਦਿੱਤੇ ਗਏ ਤੇ ਕੌਣ ਕੌਣ ਹੈ ਉਹ?
ਵੇਖੋ ਜੀ, ਆਪਣਾ ਵਿਕਰਮ ਸਿੰਘ ਵਿੱਕੀ ਜਿਹੜਾ ਆ ਉਹ ਸਾਡਾ ਮਤਲਬ ਕਿ ਉਹਨਾਂ ਨੂੰ ਬਣਾਇਆ ਗਿਆ ਭਿੱਖੀਵਿੰਡ ਸ਼ਹਿਰੀ ਐਸਸੀ ਸੈੱਲ ਦਾ ਪ੍ਰਧਾਨ, ਅਤੇ ਬਲਾਕ ਪ੍ਰਧਾਨ ਜਿਹੜਾ ਆ ਉਹ ਆਪਣਾ ਉਹਨਾਂ ਨੂੰ ਗੁਰਲਾਲ ਸਿੰਘ ਜਿਹੜਾ ਪਹੂਵਿੰਡ ਆ ਉਹਨਾਂ ਨੂੰ ਬਣਾਇਆ ਗਿਆ ਜੀ ਆਸ ਪੰਜਾਬ ਪਾਰਟੀ ਤੋਂ।
ਕਿਹੋ ਜਿਹਾ ਜਿਹੜਾ ਲੋਕਾਂ ਵੱਲੋਂ ਰਿਸਪੌਂਸ ਮਿਲਿਆ ਇਲੈਕਸ਼ਨ ਨੂੰ?
ਵੇਖੋ ਜੀ, ਤੁਹਾਡੇ ਸਾਹਮਣੇ ਹੀ ਆ, ਤੁਸੀਂ ਤੇ ਸਾਰੀ ਮੀਟਿੰਗ ਦੇ ਵਿੱਚ ਇੱਥੇ ਹਾਜ਼ਰ ਰਹੇ ਜੇ। ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਆ ਇਸ ਵਾਰ, ਜਿਹੜਾ ਕਿ ਸੁਖਚੈਨ ਸਿੰਘ ਬੈਂਕਾ ਦਾ ਸਾਥ ਦੇਣ ਵਾਸਤੇ ਉਹ ਤੇ ਸਿਰਫ ਵੇਟ ਕਰ ਰਹੇ ਇੱਕ ਤਰੀਕ ਕਿੱਦਣ ਅਸੀਂ ਤੇ ਬਟਨ ਜਾ ਕੇ ਨੱਪਣਾ ਜਾ ਕੇ ਛੇਤੀ ਤੇ ਇਹਨੂੰ ਐਮਪੀ ਬਣਾ ਕੇ ਦਿੱਲੀ ਭੇਜਣਾ, ਸਾਡੇ ਮਸਲੇ ਸਾਰੇ ਹੱਲ ਕਰੂਗਾ ਜੀ। ਹੱਲ ਕਰਨ ਵਾਲਾ ਬੰਦਾ ਤੇ ਕੋਈ ਅੱਜ ਤੱਕ ਟੱਕਰਿਆ ਨਹੀਂ। ਇੱਥੇ ਇੰਨੀ ਜਨਤਾ ਆਈ ਹੈ, ਹਜ਼ਾਰ ਬੰਦਾ ਹੋਣਾ, ਕਿਸੇ ਨੂੰ ਪੁੱਛ ਲਓ ਐਮਪੀ ਕੌਣ ਆ, ਐਮਪੀ ਦਾ ਹੀ ਨਹੀਂ ਪਤਾ ਕਿਸੇ ਨੂੰ। ਸਿਰਫ ਤੇ ਸਿਰਫ ਗੱਲਾਂ ਕਰਕੇ ਪੰਜਾਂ ਸਾਲਾਂ ਬਾਅਦ ਵੱਡੀਆਂ ਵੱਡੀਆਂ ਗੱਡੀਆਂ 'ਚ ਬਹਿ ਕੇ ਲੋਕਾਂ ਦਾ ਜਿਹੜਾ ਆ ਕਿ ਵਿਸ਼ਵਾਸ ਜਿੱਤ ਕੇ, ਜਿਹੜਾ ਕਿ ਆਪਣਾ ਝੂਠ ਮਾਰ ਕੇ ਉਹਨਾਂ ਦਾ ਵਿਸ਼ਵਾਸ ਜਿੱਤ ਲੈਂਦੇ ਆ ਤੇ ਮੁੜ ਕੇ ਪੰਜ ਸਾਲ ਸ਼ਕਲ ਨਹੀਂ ਵਿਖਾਉਂਦੇ ਕਿਸੇ ਨੂੰ। ਜੇ ਵਿਖਾਈ ਆ ਸ਼ਕਲ ਤੇ ਤੁਸੀਂ ਦੱਸ ਦਿਓ, ਕੋਈ ਮੀਟਿੰਗ ਤੁਸੀਂ ਅਟੈਂਡ ਕੀਤੀ ਹੋਵੇ ਉਹਨਾਂ ਦੇ ਨਾਲ, ਕੋਈ ਕਿਸੇ ਐਮਪੀ ਦੇ ਨਾਲ ਜਿਹੜਾ ਇੱਥੋਂ ਮੌਜੂਦ ਸੀ, ਤੇ ਮੈਨੂੰ ਤੁਸੀਂ ਦੱਸ ਦਿਓ ਇਹਦਾ ਜਵਾਬ ਵੀ ਐਮਪੀ ਫਲਾਣਾ ਆਇਆ ਤੇ ਫਲਾਣੇ ਪਿੰਡ ਦੇ ਵਿੱਚ ਉਹਨੇ ਆਹ ਕੰਮ ਕੀਤਾ। ਸਿਰਫ ਇੱਕ ਆਪਣਾ ਸੋਸ਼ਲ ਮੀਡੀਆ ਦੇ ਉੱਤੇ ਕੋਈ ਚੀਜ਼ ਪਾ ਦੇਣੀ, ਉਹਦੇ ਨਾਲ ਕੋਈ ਹਾਜ਼ਰੀ ਨਹੀਂ ਲੱਗਦੀ। ਲੋਕੀ ਦੁਖੀ ਨੇ, ਇੱਥੇ ਜਾ ਕੇ ਵੇਖੋ ਕਿੰਨੇ ਲੋਕ ਦੁਖੀ ਪਰੇਸ਼ਾਨ ਨੇ ਵਿਚਾਰੇ, ਨਾ ਕਿਸੇ ਦਾ ਹੱਲ ਹੁੰਦਾ, ਨਾ ਕੋਈ ਮਸਲਾ ਹੱਲ ਹੁੰਦਾ।
ਪ੍ਰਧਾਨ ਜੀ, ਅੱਜ ਤੁਸੀਂ ਭਿੱਖੀਵਿੰਡ ਰੋਮਾ ਗਾਰਡਨ ਵਿਖੇ ਪਹੁੰਚੇ ਜੇ, ਵਿਸ਼ੇਸ਼ ਮੀਟਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਜੀ?
ਅੱਜ ਦੀ ਮੀਟਿੰਗ ਜਿਹੜੀ ਹੈ, ਤੁਹਾਨੂੰ ਸਾਰੇ ਲੋਕਾਂ ਨੂੰ ਪਤਾ ਕਿ ਇਲੈਕਸ਼ਨ ਦਾ ਬਿਗਲ ਵੱਜ ਚੁੱਕਾ ਔਰ ਡੇਟ ਜਿਹੜੀ ਹੈ ਅਨਾਉਂਸ ਹੋ ਚੁੱਕੀ ਹੈ, ਪਹਿਲੀ ਜੂਨ ਦੋ ਹਜ਼ਾਰ ਚੌਵੀ। ਉਹਦੇ ਵਿੱਚ ਅਸੀਂ ਆਸ ਪੰਜਾਬ ਪਾਰਟੀ ਵੱਲੋਂ ਤੇ ਆਲ ਇੰਡੀਆ ਐਂਟੀ ਕਰਪਸ਼ਨ ਮੋਰਚੇ ਵੱਲੋਂ ਸੁਖਚੈਨ ਸਿੰਘ ਜੀ ਨੂੰ ਖਡੂਰ ਸਾਹਿਬ ਦੀ ਸੀਟ ਨਵਾਜੀ ਹੈ, ਸੀਟ ਜਿਹਦੇ ਵਿੱਚ ਇਲੈਕਸ਼ਨ ਦਾ ਆਇਆ। ਅੱਜ ਦੀ ਮੀਟਿੰਗ ਆ ਪਾਰਟੀ ਵੱਲੋਂ ਅਜੇ ਕੁਮਾਰ ਚੀਨੂ, ਪ੍ਰਵਿੰਦਰ ਸਿੰਘ ਹੀਰਾ ਔਰ ਗੁਰਲਾਲ ਸਿੰਘ ਦੀ ਪ੍ਰਧਾਨਤਾ 'ਚ ਆਪਣੇ ਵਰਕਰ ਇਕੱਠੇ ਕੀਤੇ ਗਏ ਨੇ ਤਾਂ ਕਿ ਵਰਕਰਾਂ ਨੂੰ ਆਪਣੇ ਇਲੈਕਸ਼ਨ ਦੀ ਨੀਤੀ ਤੋਂ ਜਾਣੂ ਕਰਾਇਆ ਜਾਵੇ ਔਰ ਲੋਕਾਂ ਕੋਲੋਂ ਸਹਿਯੋਗ ਮੰਗਣ ਦੀ ਅਪੀਲ ਕੀਤੀ ਜਾਵੇ। ਉਹਦੇ ਵਿੱਚ ਤੁਹਾਡੇ ਸਾਹਮਣੇ ਹੀ ਹੈ ਕਿ ਅੱਜ ਜੋ ਸਹਿਯੋਗ ਮਿਲਿਆ ਹੋਇਆ ਪਾਰਟੀ ਨੂੰ, ਉਹ ਬਹੁਤ ਹੀ ਇੱਕ ਇੱਜ਼ਤਦਾਰ ਔਰ ਸਵਾਲਾਂ ਸਵਾਗਤ ਵਾਲਾ ਹੈ। ਅਸੀਂ ਸਾਰੇ ਲੋਕਾਂ ਦਾ ਸਵਾਗਤ ਕਰਦੇ ਹਾਂ ਜਿਨ੍ਹਾਂ ਨੇ ਸੁਖਚੈਨ ਸਿੰਘ ਬੈਂਕੇ ਨੂੰ ਸਹਿਯੋਗ ਦੇਣ ਦਾ ਵਿਸ਼ਵਾਸ ਦਵਾਇਆ ਔਰ ਅੱਗੇ ਵੀ ਅਸੀਂ ਇਸ ਤਰ੍ਹਾਂ ਹੀ ਕਰਦੇ ਰਹਾਂਗੇ ਤਾਂ ਕਿ ਜਿਹੜੀ ਆਸ ਪੰਜਾਬ ਪਾਰਟੀ ਔਰ ਆਲ ਇੰਡੀਆ ਐਂਟੀ ਕਰਪਸ਼ਨ ਮੋਰਚਾ ਆਪਣੇ ਮਕਸਦ ਦੇ ਭ੍ਰਸ਼ਟਾਚਾਰ ਦੇ ਨਸ਼ੇ ਦੇ ਵਿਰੁੱਧ ਕੰਮ ਕਰਦੀ ਆਈ ਹੈ, ਲੋਕ ਲੋਕ ਹਿੱਤ 'ਚ ਕੰਮ ਕਰਦੀ ਆਈ ਹੈ, ਲੋਕ ਹਿੱਤ 'ਚ ਕੰਮ ਕਰੀ ਜਾਏ।